ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Vichar channel ਵਿੱਚ ਆਪ ਸਭ ਦਾ ਸਵਾਗਤ ਹੈ। ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਨੀ ਆ ਉਹਨਾਂ 8 ਸੰਕੇਤਾਂ ਬਾਰੇ ਜੋ ਦੱਸਦੇ ਆ ਕਿ ਵਾਹਿਗੁਰੂ ਅਕਾਲ ਪੁਰਖ ਜੀ ਦੀ, ਉਹ ਪਰਮ ਪਿਤਾ ਪਰਮਾਤਮਾ ਜੀ ਦੀ ਸਾਡੇ ਉੱਤੇ ਕਿਰਪਾ ਹੋ ਰਹੀ ਆ। ਕਿਉਂਕਿ ਸੰਗਤ ਜੀ, ਆਪਾਂ ਜਦੋਂ ਵੀ ਕੋਈ ਪਾਠ ਪੂਜਾ ਕਰਦੇ ਆ ਜਾਂ ਜ਼ਿੰਦਗੀ ਦੇ ਵਿੱਚ ਕੋਈ ਨੇਕ ਕੰਮ ਕਰਦੇ ਆ, ਤਾਂ ਮਨ ਦੇ ਵਿੱਚ ਇਹ ਇੱਛਾ ਹੁੰਦੀ ਆ, ਇਹ ਭਾਵਨਾ ਹੁੰਦੀ ਆ ਕਿ ਮੇਰੇ ਇਸ ਕੰਮ ਤੋਂ ਮੇਰੇ ਪਰਮ ਪਿਤਾ ਪਰਮਾਤਮਾ ਜੀ ਮੇਰੇ ਤੇ ਖੁਸ਼ ਹੋਣ, ਮੇਰੇ ਤੇ ਉਹ ਕਿਰਪਾ ਕਰਨ। ਤਾਂ ਜਦੋਂ ਫਿਰ ਆਪਾਂ ਉਹ ਨੇਕ ਕੰਮ ਕਰਦੇ ਆ, ਪਾਠ ਪੂਜਾ ਕਰਦੇ ਆ, ਤਾਂ ਫਿਰ ਪਤਾ ਕਿੰਜ ਲੱਗੇ ਕਿ ਮੇਰੇ ਇਸ ਕੰਮ ਤੋਂ ਮੇਰੇ ਵਾਹਿਗੁਰੂ ਜੀ ਖੁਸ਼ ਹੋਏ ਨੇ, ਮੇਰੇ ਤੇ ਕਿਰਪਾ ਕਰ ਰਹੇ ਨੇ। ਤਾਂ ਬਸ ਅੱਜ ਦੀ ਵੀਡੀਓ ਦੇ ਵਿੱਚ ਜਿਹੜੇ 8 ਸੰਕੇਤਾਂ ਬਾਰੇ ਆਪਾਂ ਗੱਲ ਕਰ ਰਹੇ ਹਾਂ ਨਾ, ਇਹ 8 ਸੰਕੇਤ ਦੱਸਦੇ ਆ ਕਿ ਵਾਹਿਗੁਰੂ ਜੀ ਦੀ ਤੁਹਾਡੇ ਉੱਤੇ ਕਿਰਪਾ ਹੋ ਰਹੀ ਆ ਜਾਂ ਫਿਰ ਨਹੀਂ ਹੋ ਰਹੀ। ਤਾਂ ਅੱਜ ਦੀ ਵੀਡੀਓ ਦੇ ਵਿੱਚ ਜੋ ਵੀ ਵਿਚਾਰ ਆਪਾਂ ਆਪ ਜੀ ਦੇ ਨਾਲ ਸਾਂਝੇ ਕਰਨ ਜਾ ਰਹੇ ਹਾਂ, ਇਹ ਕਮਾਈ ਵਾਲੇ ਸੰਤ ਮਹਾਂਪੁਰਖਾਂ ਦੇ ਪਾਸੋਂ ਸੁਣੇ ਆ। ਇਸ ਕਰਕੇ ਆਪ ਜੀ ਇਸ ਵੀਡੀਓ ਨੂੰ ਪੂਰਾ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਨਾ। ਜੇ ਵੀਡੀਓ ਚੰਗੀ ਲੱਗੀ ਫਿਰ ਇਹਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਓ ਜੇ, ਤਾਂ ਜੋ ਇਹ ਮੈਸੇਜ ਹੋਰ ਵੀ ਭੈਣ ਭਰਾਵਾਂ ਤੱਕ ਪਹੁੰਚ ਸਕੇ। ਤਾਂ ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲੇ ਸੰਕੇਤ ਬਾਰੇ ਮਹਾਂਪੁਰਖ ਜੀ ਦੱਸਦੇ ਨੇ। ਮਹਾਂਪੁਰਖ ਜੀ ਕਹਿੰਦੇ, ਜਦੋਂ ਤੁਹਾਡੇ ਮਨ ਦੇ ਵਿੱਚ ਦੂਜਿਆਂ ਦੇ ਪ੍ਰਤੀ ਤਰਸ ਦੀ, ਦਇਆ ਦੀ ਭਾਵਨਾ ਆਉਣ ਲੱਗੇ, ਤਾਂ ਸਮਝੋ ਵਾਹਿਗੁਰੂ ਜੀ ਦੀ ਕਿਰਪਾ ਹੋ ਰਹੀ ਆ। ਕਿਉਂਕਿ ਵਾਹਿਗੁਰੂ ਜੀ ਜਦੋਂ ਕਿਸੇ ਤੇ ਖੁਸ਼ ਹੁੰਦੇ ਆ ਨਾ, ਜਦੋਂ ਕਿਸੇ ਤੇ ਕਿਰਪਾ ਕਰਦੇ ਆ, ਤਾਂ ਉਸ ਬੰਦੇ ਨੂੰ ਆਪਣੇ ਗੁਣ ਦੇਣੇ ਸ਼ੁਰੂ ਕਰ ਦਿੰਦੇ ਨੇ। ਤਾਂ ਵਾਹਿਗੁਰੂ ਜੀ ਦੇ ਗੁਣਾਂ ਦੇ ਮੁਤਾਬਕ ਫਿਰ ਉਸ ਇਨਸਾਨ ਦੇ ਅੰਦਰ ਵੀ ਤਰਸ ਦੀ, ਦਇਆ ਦੀ ਭਾਵਨਾ ਆਉਣੀ ਸ਼ੁਰੂ ਹੋ ਜਾਂਦੀ ਆ। ਕਿਉਂਕਿ ਸਾਡੇ ਪਰਮ ਪਿਤਾ ਪਰਮਾਤਮਾ ਬਹੁਤ ਦਿਆਲੂ ਨੇ, ਬੜੇ ਕਿਰਪਾਲੂ ਨੇ, ਸਾਡੇ ਲੱਖ ਅਪਰਾਧਾਂ ਨੂੰ ਵੀ ਮਾਫ ਕਰ ਦਿੰਦੇ ਨੇ, ਸਾਡੀਆਂ ਕਿੰਨੀਆਂ ਗਲਤੀਆਂ ਨੂੰ ਮਾਫ ਕਰ ਦਿੰਦੇ ਨੇ। ਤਾਂ ਬਸ ਫਿਰ ਜਦੋਂ ਇਹ ਭਾਵਨਾ ਮਨ ਦੇ ਵਿੱਚ ਆਉਣ ਲੱਗੇ, ਸਮਝੋ ਵਾਹਿਗੁਰੂ ਜੀ ਦੀ ਕਿਰਪਾ ਹੋ ਰਹੀ ਆ। ਅਤੇ ਇਹ ਤਰਸ ਦਇਆ ਦੀ ਭਾਵਨਾ ਸਿਰਫ ਲੋੜਵੰਦਾਂ ਦੇ ਪ੍ਰਤੀ ਨਹੀਂ, ਬਲਕਿ ਮਾੜੇ ਤੋਂ ਮਾੜੇ ਬੰਦੇ ਦੇ ਉੱਤੇ ਵੀ ਜੇਕਰ ਤੁਹਾਨੂੰ ਤਰਸ ਆ ਰਿਹਾ ਏ, ਤਾਂ ਸਮਝੋ ਵਾਹਿਗੁਰੂ ਜੀ ਦੀ ਕਿਰਪਾ ਹੈ। ਦੂਸਰਾ ਮਹਾਂਪੁਰਖ ਜੀ ਕਹਿੰਦੇ ਵੀ ਜੇਕਰ ਵੱਡੇ ਤੋਂ ਵੱਡੇ ਕਲੇਸ਼ੀ ਬੰਦੇ ਦੇ ਨਾਲ ਰਹਿ ਕੇ ਵੀ ਤੁਹਾਡਾ ਮਨ ਸ਼ਾਂਤ ਆ, ਸਥਿਰ ਆ, ਤਾਂ ਇਹ ਵੀ ਵਾਹਿਗੁਰੂ ਜੀ ਦੀ ਕਿਰਪਾ ਹੈ। ਵੱਡੇ ਤੋਂ ਵੱਡੇ ਅਪਰਾਧੀ ਦੇ ਲਈ ਵੀ ਤੁਹਾਡੇ ਮਨ ਦੇ ਵਿੱਚ ਮਾਫੀ ਦੀ ਭਾਵਨਾ ਹੈ, ਇਹ ਵੀ ਵਾਹਿਗੁਰੂ ਜੀ ਦੀ ਕਿਰਪਾ ਹੈ। ਤੁਸੀਂ ਆਪਣੇ ਗੁੱਸੇ ਨੂੰ ਕਾਬੂ ਕਰ ਲਿਆ ਹੈ, ਇਹ ਵੀ ਵਾਹਿਗੁਰੂ ਜੀ ਦੀ ਹੀ ਕਿਰਪਾ ਹੈ। ਤੀਸਰਾ ਮਹਾਂਪੁਰਖ ਜੀ ਕਹਿੰਦੇ, ਜਦੋਂ ਕਿਸੇ ਦੇ ਪ੍ਰਤੀ ਦੋਸ਼ ਦਰਸ਼ਨ ਨਾ ਕਰਨਾ ਵੀ ਵਾਹਿਗੁਰੂ ਜੀ ਦੀ ਕਿਰਪਾ ਹੈ। ਦੋਸ਼ ਦਰਸ਼ਨ ਤੋਂ ਭਾਵ ਕਿ ਜਦੋਂ ਅਸੀਂ ਕਿਸੇ ਦੇ ਔਗਣਾਂ ਨੂੰ ਛੱਡ ਕੇ ਉਹਦੇ ਗੁਣਾਂ ਨੂੰ ਦੇਖਣ ਲੱਗ ਜਾਈਏ। ਵੈਸੇ ਕਈ ਲੋਕਾਂ ਦਾ ਸੁਭਾਅ ਮੱਖੀ ਵਰਗਾ ਹੁੰਦਾ ਹੈ। ਮੱਖੀ ਦਾ ਸੁਭਾਅ ਹੈ ਨਾ, ਉਹ ਚੰਗੀ ਥਾਂ ਨੂੰ ਛੱਡ ਕੇ ਗੰਦੀ ਥਾਂ ਤੇ ਬੈਠਦੀ ਆ। ਸਾਡੇ ਸਰੀਰ ਦੇ ਉੱਤੇ ਵੀ ਤੁਸੀਂ ਇਹ ਗੱਲ ਨੋਟ ਕੀਤੀ ਹੋਣੀ ਵੀ ਕਿਤੇ ਜ਼ਖਮ ਹੋ ਜਾਵੇ ਤਾਂ ਸਾਡੇ ਬਾਕੀ ਸਾਰੇ ਸਾਫ਼ ਸੁਥਰੇ ਸਰੀਰ ਨੂੰ ਛੱਡ ਕੇ ਉਹਨੇ ਉਹ ਜ਼ਖਮ ਤੇ ਬੈਠਣਾ ਹੈ। ਤਾਂ ਕੁਝ ਲੋਕਾਂ ਦਾ ਸੁਭਾਅ ਵੀ ਇੱਦਾਂ ਦਾ ਹੁੰਦਾ ਹੈ ਕਿ ਉਹ ਬੰਦੇ ਦੇ ਗੁਣਾਂ ਨੂੰ ਛੱਡ ਕੇ ਉਹਦੇ ਔਗਣ ਵੱਲ ਦੇਖਦੇ ਨੇ, ਉਹਦੀਆਂ ਕਮੀਆਂ ਵੱਲ ਦੇਖਦੇ ਨੇ। ਪਰ ਜੇਕਰ ਤੁਸੀਂ ਔਗਣਾਂ ਨੂੰ ਨਕਾਰ ਕੇ ਕਿਸੇ ਦੇ ਗੁਣਾਂ ਵੱਲ ਦੇਖ ਰਹੇ ਹੋ, ਗੁਣਾਂ ਦੀ ਤਾਰੀਫ ਕਰ ਰਹੇ ਹੋ, ਤਾਂ ਇਹ ਵੀ ਵਾਹਿਗੁਰੂ ਜੀ ਦੀ ਕਿਰਪਾ ਹੈ। ਉਸ ਤੋਂ ਬਾਅਦ ਇਹ ਚੌਥਾ ਗੁਣ, ਮਹਾਂਪੁਰਖ ਜੀ ਕਹਿੰਦੇ ਜਦੋਂ ਬੰਦਾ ਅੰਦਰੋਂ ਅਤੇ ਬਾਹਰੋਂ ਸੁੱਚਮਤਾ ਰੱਖਣ ਲੱਗ ਜਾਵੇ, ਪਵਿੱਤਰਤਾ ਰੱਖਣ ਲੱਗ ਜਾਵੇ। ਬਾਹਰ ਦੀ ਸੁੱਚਮਤਾ ਪਵਿੱਤਰਤਾ ਕੀ ਹੈ ਕਿ ਆਪਾਂ ਆਪਣੇ ਸਰੀਰ ਦੀ ਸਾਫ਼ ਸਫਾਈ ਰੱਖਦੇ ਹਾਂ, ਸਾਫ਼ ਸੁਥਰੇ ਕੱਪੜੇ ਪਾਉਂਦੇ ਹਾਂ, ਜਾਂ ਇਹ ਵੀ ਹੋ ਸਕਦਾ ਕਿ ਬਾਹਰੀ ਰੂਪ ਦੇ ਵਿੱਚ ਅਸੀਂ ਬਹੁਤ ਮਿੱਠਾ ਮਿੱਠਾ ਬੋਲਦੇ ਹਾਂ। ਤੇ ਅੰਦਰ ਦੀ ਪਵਿੱਤਰਤਾ ਕੀ ਹੈ? ਜਦੋਂ ਸਾਡਾ ਮਨ ਸਾਫ਼ ਹੋਣ ਲੱਗੇ, ਇਹਦਾ ਮਤਲਬ ਬੰਦਾ ਅੰਦਰੋਂ ਅਤੇ ਬਾਹਰੋਂ ਪਵਿੱਤਰ ਹੋ ਰਿਹਾ ਹੈ, ਤਾਂ ਵਾਹਿਗੁਰੂ ਜੀ ਦੀ ਕਿਰਪਾ ਹੈ। ਉਸ ਤੋਂ ਬਾਅਦ ਪੰਜਵਾਂ ਸੰਕੇਤ ਮਹਾਂਪੁਰਖ ਜੀ ਦੱਸਦੇ ਨੇ ਕਿ ਜਦੋਂ ਇਨਸਾਨ ਹਰ ਕੰਮ ਨੂੰ ਕਰਨ ਵੇਲੇ ਸੁਚੇਤ ਰਹਿਣ ਲੱਗੇ, ਭਾਵ ਕਿ ਹਰ ਕੰਮ ਕਰਨ ਤੋਂ ਪਹਿਲਾਂ ਇਹ ਸੋਚੇ ਕਿ ਮੇਰਾ ਇਹ ਕੰਮ ਕਿਤੇ ਮੈਨੂੰ ਵਾਹਿਗੁਰੂ ਜੀ ਦੇ ਚਰਨਾਂ ਤੋਂ ਦੂਰ ਨਾ ਕਰ ਦਵੇ। ਸੁਚੇਤ ਰਹਿ ਕੇ ਕੰਮ ਕਰਨ ਲੱਗੇ ਤਾਂ ਸਮਝੋ ਵਾਹਿਗੁਰੂ ਜੀ ਦੀ ਕਿਰਪਾ ਹੈ। ਜਦੋਂ ਕੰਮ ਕਰਨ ਲੱਗਿਆ ਇਹ ਸੋਚੇ ਕਿ ਇਹ ਕੰਮ ਮੈਨੂੰ ਮੇਰੀ ਭਜਨ ਬੰਦਗੀ ਤੋਂ ਦੂਰ ਨਾ ਕਰ ਦਵੇ, ਤਾਂ ਵਾਹਿਗੁਰੂ ਜੀ ਦੀ ਕਿਰਪਾ ਹੈ। ਉਸ ਤੋਂ ਬਾਅਦ ਛੇਵਾਂ ਸੰਕੇਤ, ਜਦੋਂ ਕੋਈ ਮਨੁੱਖ ਸਤਿਗੁਰੂ ਸੱਚੇ ਪਾਤਸ਼ਾਹ ਜੀ ਦਾ ਨਾਮ ਜਪ ਕੇ ਭਜਨ ਬੰਦਗੀ ਕਰਕੇ ਵਾਹਿਗੁਰੂ ਜੀ ਦੇ ਅੱਗੇ ਮੰਗਣਾ ਛੱਡ ਦਵੇ। ਕਿਉਂਕਿ ਸੰਗਤ ਜੀ, ਸ਼ੁਰੂਆਤੀ ਦਿਨਾਂ ਦੇ ਵਿੱਚ ਇੰਜ ਹੀ ਲੱਗਦਾ ਹੈ ਕਿ ਜਿਵੇਂ ਪਰਮਾਤਮਾ ਦਾ ਨਾਮ ਸਿਰਫ ਆਪਣੀਆਂ ਇੱਛਾਵਾਂ ਨੂੰ ਪੂਰੀਆਂ ਕਰਾਉਣ ਦੇ ਲਈ ਹੀ ਜਪਣਾ ਜ਼ਰੂਰੀ ਆ, ਪਰ ਜਦੋਂ ਜਪ ਜਪ ਕੇ ਵਾਹਿਗੁਰੂ ਜੀ ਦੀ ਕਿਰਪਾ ਹੋਣੀ ਸ਼ੁਰੂ ਹੋ ਜਾਂਦੀ ਆ ਤਾਂ ਫਿਰ ਮਨ ਦੀਆਂ ਇੱਛਾਵਾਂ ਖਤਮ ਹੋਣੀਆਂ ਸ਼ੁਰੂ ਹੋ ਜਾਂਦੀਆਂ ਨੇ। ਫਿਰ ਬੰਦਾ ਆਪਣੀ ਕੀਤੀ ਹੋਈ ਭਜਨ ਬੰਦਗੀ ਦਾ ਦਾਅਵਾ ਕਰਨਾ ਛੱਡ ਦਿੰਦਾ ਹੈ। ਇਹ ਨਹੀਂ ਕਹਿੰਦਾ ਕਿ ਮੈਂ ਇੰਨਾ ਪਾਠ ਕੀਤਾ, ਮੈਨੂੰ ਆਹ ਦੇ ਦਿਓ, ਉਹ ਦੇ ਦਿਓ। ਹਾਂ, ਜੇਕਰ ਉਹ ਭਜਨ ਬੰਦਗੀ ਕਰਕੇ, ਪਾਠ ਪੂਜਾ ਕਰਕੇ, ਨੇਕ ਕੰਮ ਕਰਕੇ ਕੁਝ ਮੰਗਦਾ ਹੈ ਤਾਂ ਉਹਦੇ ਬਦਲੇ ਵੀ ਨਾਮ ਦੀ ਦਾਤ ਮੰਗਦਾ ਹੈ, ਸੇਵਾ ਦੀ ਦਾਤ ਮੰਗਦਾ ਹੈ, ਸਰਬੱਤ ਦੇ ਭਲੇ ਦੇ ਲਈ ਕੁਝ ਮੰਗਦਾ ਹੈ, ਆਪਣੇ ਲਈ ਮੰਗਣਾ ਛੱਡ ਦਿੰਦਾ ਹੈ।
ਮਹਾਂਪੁਰਖ ਜੀ ਕਹਿੰਦੇ, ਪਰਮਾਤਮਾ ਦੀ ਕਿਰਪਾ ਦੀ ਸੱਤਵੀਂ ਨਿਸ਼ਾਨੀ ਇਹ ਆ ਕਿ ਉਹ ਇਨਸਾਨ ਆਪਣੀ ਜ਼ਿੰਦਗੀ ਦੇ ਵਿੱਚ ਆਏ ਹੋਏ ਦੁੱਖ ਸੁੱਖ ਦੇ ਵਿੱਚ ਸਥਿਰ ਰਹਿੰਦਾ ਹੈ। ਜੇ ਜ਼ਿੰਦਗੀ ਦੇ ਵਿੱਚ ਕੋਈ ਦੁੱਖ ਆਇਆ ਤਾਂ ਉਹ ਪਰਮਪਿਤਾ ਪਰਮਾਤਮਾ ਦੇ ਨਾਲ ਗਿਲੇ ਸ਼ਿਕਵੇ ਸ਼ਿਕਾਇਤਾਂ ਨਹੀਂ ਕਰਦਾ, ਉਹਨੂੰ ਆਪਣਾ ਕਰਮ ਸਮਝ ਕੇ ਸਵੀਕਾਰ ਕਰਦਾ ਹੈ। ਜੇ ਉਹਦੀ ਜ਼ਿੰਦਗੀ ਦੇ ਵਿੱਚ ਸੁੱਖ ਆਇਆ ਤਾਂ ਉਹ ਸੁੱਖ ਨੂੰ ਪਾ ਕੇ, ਉਹ ਮਾਣ ਸਨਮਾਨ ਨੂੰ ਪਾ ਕੇ ਹਉਮੈ ਹੰਕਾਰ ਵਿੱਚ ਨਹੀਂ ਆਉਂਦਾ, ਬਲਕਿ ਪਰਮਪਿਤਾ ਪਰਮਾਤਮਾ ਦਾ ਹੀ ਸ਼ੁਕਰਾਨਾ ਕਰਦਾ ਹੈ ਕਿ ਪਰਮਾਤਮਾ ਜੀ, ਇਹ ਤੁਹਾਡੀ ਹੀ ਕਿਰਪਾ ਹੈ, ਤੁਹਾਡਾ ਹੀ ਤਰਸ ਹੈ। ਉਸ ਤੋਂ ਬਾਅਦ ਮਹਾਂਪੁਰਖ ਜੀ ਅੱਠਵਾਂ ਸੰਕੇਤ ਦੱਸਦੇ ਨੇ ਕਿ ਜਦੋਂ ਮਨੁੱਖ ਨੂੰ ਨਾਮ ਮਿੱਠਾ ਲੱਗਣ ਲੱਗੇ, ਉਹਦਾ ਨਾਮ ਜਪਣ ਨੂੰ ਮਨ ਕਰੇ, ਨਾਮ ਜਪ ਜਪ ਕੇ ਉਹਨੂੰ ਆਨੰਦ ਆਵੇ, ਤਾਂ ਸਮਝੋ ਇਹ ਵਾਹਿਗੁਰੂ ਜੀ ਦੀ ਕਿਰਪਾ ਹੈ। ਕਿਉਂਕਿ ਸੰਗਤ ਜੀ, ਵਾਹਿਗੁਰੂ ਜੀ ਦਾ ਨਾਮ ਵੀ ਆਪਾਂ ਉਹਨਾਂ ਦੀ ਕਿਰਪਾ ਤੋਂ ਬਿਨਾਂ ਨਹੀਂ ਜਪ ਸਕਦੇ। ਕੋਈ ਵੀ ਨੇਕ ਕੰਮ ਆਪਾਂ ਉਹਨਾਂ ਦੀ ਕਿਰਪਾ ਤੋਂ ਬਿਨਾਂ ਨਹੀਂ ਕਰ ਸਕਦੇ। ਜੇਕਰ ਤੁਸੀਂ ਅੰਮ੍ਰਿਤ ਵੇਲੇ ਉੱਠ ਰਹੇ ਹੋ, ਉੱਠ ਕੇ ਨਾਮ ਜਪ ਰਹੇ ਹੋ, ਜਾਂ ਦਿਨ ਦੇ ਵਿੱਚ ਕਿਸੇ ਵੀ ਵੇਲੇ ਉਹ ਪਰਮਪਿਤਾ ਪਰਮਾਤਮਾ ਜੀ ਦਾ ਨਾਮ ਜਪ ਰਹੇ ਹੋ, ਭਜਨ ਬੰਦਗੀ ਕਰ ਰਹੇ ਹੋ, ਕੋਈ ਨੇਕ ਕੰਮ ਕਰ ਰਹੇ ਹੋ, ਕੋਈ ਸੇਵਾ ਕਰ ਰਹੇ ਹੋ, ਤਾਂ ਸਮਝੋ ਇਹ ਵਾਹਿਗੁਰੂ ਅਕਾਲ ਪੁਰਖ ਜੀ ਦਾ, ਪਰਮਪਿਤਾ ਪਰਮਾਤਮਾ ਜੀ ਦਾ ਤੁਹਾਡੇ ਤੇ ਤਰਸ ਬਣਿਆ ਹੈ, ਤੁਹਾਡੇ ਉੱਤੇ ਕਿਰਪਾ ਹੋ ਰਹੀ ਆ। ਉਹ ਖੁਦ ਪ੍ਰੇਰਨਾ ਦੇ ਕੇ ਤੁਹਾਡੇ ਤੋਂ ਇਹ ਨੇਕ ਕੰਮ ਕਰਵਾ ਰਹੇ ਆ। ਉਹਦੇ ਲਈ ਵਾਹਿਗੁਰੂ ਜੀ ਦਾ, ਪਰਮਪਿਤਾ ਪਰਮਾਤਮਾ ਜੀ ਦਾ ਸ਼ੁਕਰਾਨਾ ਕਰਨਾ ਚਾਹੀਦਾ ਹੈ। ਸੋ ਸੰਗਤ ਜੀ, ਮਹਾਂਪੁਰਖ ਜੀ ਇਹ 8 ਸੰਕੇਤ ਦੱਸਦੇ ਨੇ ਜਿਨ੍ਹਾਂ ਤੋਂ ਆਪਾਂ ਅੰਦਾਜ਼ਾ ਲਗਾ ਸਕਦੇ ਹਾਂ ਕਿ ਸਾਡੇ ਉੱਤੇ ਵਾਹਿਗੁਰੂ ਅਕਾਲ ਪੁਰਖ ਜੀ ਦੀ ਕਿਰਪਾ ਹੋ ਰਹੀ ਆ। ਜੇ ਇਹ ਕਿਰਪਾ ਹੋ ਰਹੀ ਹੈ ਤਾਂ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰੋ। ਜੇ ਅਜੇ ਵਾਹਿਗੁਰੂ ਜੀ ਦੀ ਕਿਰਪਾ ਤੋਂ ਦੂਰ ਆ ਤਾਂ ਰੋਜ਼-ਰੋਜ਼ ਨਾਮ ਜਪੋ, ਭਜਨ ਬੰਦਗੀ ਕਰੋ, ਗੁਰੂ ਦਾ ਗਿਆਨ ਹਾਸਲ ਕਰੋ ਅਤੇ ਵਾਹਿਗੁਰੂ ਜੀ ਦੇ ਅੱਗੇ ਅਰਦਾਸ ਬੇਨਤੀ ਕਰੋ ਕਿ ਸਤਿਗੁਰ ਸੱਚੇ ਪਾਤਸ਼ਾਹ ਸਾਡੇ ਤੇ ਵੀ ਇਹ ਕਿਰਪਾ ਕਰੋ, ਆਪਣਾ ਨਾਮ ਜਪਾਓ, ਸਾਡੇ ਇਹਨਾਂ ਹੱਥਾਂ ਤੋਂ ਨੇਕ ਕੰਮ ਕਰਵਾਓ, ਤਾਂ ਜੋ ਅਸੀਂ ਵੀ ਆਪ ਜੀ ਦੇ ਤਰਸ ਦੇ ਪਾਤਰ ਬਣ ਸਕੀਏ, ਆਪ ਜੀ ਦੀ ਕਿਰਪਾ ਦੇ ਪਾਤਰ ਬਣ ਸਕੀਏ। ਸੋ ਸੰਗਤ ਜੀ, ਜੇਕਰ ਅੱਜ ਦੀ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਆ ਤਾਂ ਇਹਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਓ ਜੀ।